ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਬਾਅਦ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ। ਉਪਰੰਤ ਜਿਹੜੀਆਂ ਗੱਲਾਂ ਮਾਤਾ ਗੰਗਾ ਜੀ ਨੂੰ ਆਖੀਆਂ, ਮੇਰੇ ਉਸਤਾਦ ਨੇ ਕਿੰਜ ਲਿਖਿਆ, ਸਾਥੀ ਇਉਂ ਅਰਜ਼ ਕਰਦੇ ਆ ਬਈ।
ਗੰਡਾਪਨ ਚੱਕਿਆ ਬਾਬੇ, ਪ੍ਰੇਮ ਸੇ ਛਕਿਆ ਬਾਬੇ, ਬੋਲੇ ਫਿਰ ਬ੍ਰਹਮ ਗਿਆਨੀ, ਗੋਬਿੰਦ ਪਧਾਰੇਗਾ, ਮਾੜੇ ਨੂੰ ਜੀਵਨ ਬਖਸ਼ੂ, ਦੁਸ਼ਟਾਂ ਨੂੰ ਮਾਰੇਗਾ, ਹੋਵੇਗਾ ਬਲੀ ਸੂਰਮਾ।
ਦਰਸ਼ਨ ਨੂੰ ਲੋਕ ਆਉਣਗੇ, ਮੂੰਹ ਮੰਗੇ ਫਲ ਪਾਉਣਗੇ, ਸਾਰਾ ਜਗ ਸਿਫਤ ਕਰੇਗਾ ਮਾੜੇ ਦੀ ਢਾਲ ਦੀ। ਦੁਨੀਆ ਤੇ ਉਪਮਾ ਹੋ ਜੂ ਗੰਗਾ ਦੇ ਲਾਲ ਦੀ, ਬੋਲੇ ਉਹ ਬ੍ਰਹਮ ਗਿਆਨੀ।
ਗੰਡਾਪਨ ਚੱਕਿਆ ਬਾਬੇ, ਪ੍ਰੇਮ ਸੇ ਛਕਿਆ ਬਾਬੇ, ਬੋਲੇ ਫਿਰ ਬ੍ਰਹਮ ਗਿਆਨੀ, ਗੋਬਿੰਦ ਪਧਾਰੇਗਾ, ਮਾੜੇ ਨੂੰ ਜੀਵਨ ਬਖਸ਼ੂ, ਦੁਸ਼ਟਾਂ ਨੂੰ ਮਾਰੇਗਾ, ਹੋਵੇਗਾ ਬਲੀ ਸੂਰਮਾ।
ਦਰਸ਼ਨ ਨੂੰ ਲੋਕ ਆਉਣਗੇ, ਮੂੰਹ ਮੰਗੇ ਫਲ ਪਾਉਣਗੇ, ਸਾਰਾ ਜਗ ਸਿਫਤ ਕਰੇਗਾ ਮਾੜੇ ਦੀ ਢਾਲ ਦੀ। ਦੁਨੀਆ ਤੇ ਉਪਮਾ ਹੋ ਜੂ ਗੰਗਾ ਦੇ ਲਾਲ ਦੀ, ਬੋਲੇ ਉਹ ਬ੍ਰਹਮ ਗਿਆਨੀ।
ਦੁਨੀਆ ਤੇ ਛਲੀ ਨਾ ਛੱਡੂ, ਨੇਕੀ ਦੇ ਝੰਡੇ ਗੱਡੂ, ਤਗੜੇ ਦੀ ਆਕੜ ਭੰਨੂ, ਸੱਚ ਨੂੰ ਸਤਿਕਾਰੇਗਾ, ਮਾੜੇ ਨੂੰ ਜੀਵਨ ਬਖਸ਼ੂ, ਦੁਸ਼ਟਾਂ ਨੂੰ ਮਾਰੇਗਾ, ਹੋਵੇਗਾ ਬਲੀ ਸੂਰਮਾ।
ਉਹ ਜਿਨ੍ਹਾਂ ਨੇ ਟੱਕਰ ਲਾਉਣੀ, ਜਿਨ੍ਹਾਂ ਨੇ ਟੱਕਰ ਲਾਉਣੀ, ਉਹਨਾਂ ਨੇ ਧੌਣ ਭਨਾਉਣੀ, ਤੁਰੇਗਾ ਨਬਜ਼ ਸਮਝ ਕੇ ਸਮੇਂ ਦੀ ਚਾਲ ਦੀ। ਦੁਨੀਆ ਤੇ ਉਪਮਾ ਹੋ ਜੂ ਗੰਗਾ ਦੇ ਲਾਲ ਦੀ, ਬੋਲੇ ਉਹ ਬ੍ਰਹਮ ਗਿਆਨੀ।
ਓ ਪਾਪਾਂ ਦਾ ਨਾਸ਼ ਕਰੇਗਾ, ਪਾਪਾਂ ਦਾ ਨਾਸ਼ ਕਰੇਗਾ, ਸੱਚ ਦਾ ਪ੍ਰਕਾਸ਼ ਕਰੇਗਾ, ਜ਼ਿੰਦਗੀ ਵਿੱਚ ਜਿੱਤਾਂ ਜਿੱਤੂ, ਕਦੇ ਨਾ ਹਾਰੇਗਾ, ਮਾੜੇ ਨੂੰ ਜੀਵਨ ਬਖਸ਼ੂ, ਦੁਸ਼ਟਾਂ ਨੂੰ ਮਾਰੇਗਾ, ਹੋਵੇਗਾ ਬਲੀ ਸੂਰਮਾ।
ਉਹ ਜਿਨ੍ਹਾਂ ਨੇ ਕਰਨਾ ਸਾੜਾ, ਉਹਨਾਂ ਦਾ ਹੋਊ ਉਜਾੜਾ, ਤਰਨੇ ਜੋ ਓਟ ਤੱਕਣਗੇ ਗੋਬਿੰਦ ਪ੍ਰਤਿਪਾਲ ਦੀ। ਦੁਨੀਆ ਤੇ ਉਪਮਾ ਹੋ ਜੂ ਗੰਗਾ ਦੇ ਲਾਲ ਦੀ, ਬੋਲੇ ਉਹ ਬ੍ਰਹਮ ਗਿਆਨੀ।
ਪਿਓ ਦਾ ਦੁੱਖ ਲਊ ਪਾਤਸ਼ਾਹ, ਸੋਹਣਿਆਂ ਦਾ ਹੋਊ ਪਾਤਸ਼ਾਹ, ਦੁਸ਼ਟਾਂ ਦਾ ਨਾਸ਼ ਕਰੇਗਾ, ਧਰਮ ਸ਼ਿੰਗਾਰੇਗਾ, ਮਾੜੇ ਨੂੰ ਜੀਵਨ ਬਖਸ਼ੂ, ਦੁਸ਼ਟਾਂ ਨੂੰ ਮਾਰੇਗਾ, ਹੋਵੇਗਾ ਬਲੀ ਸੂਰਮਾ।
ਉਹ ਦੂਰਾਂ ਤੋਂ ਲੋਕ ਆਉਣਗੇ, ਦੂਰਾਂ ਤੋਂ ਲੋਕ ਆਉਣਗੇ, ਸਤਿਗੁਰ ਦੇ ਦਰਸ਼ ਪਾਉਣਗੇ, ਪ੍ਰਿਥੀ ਚੰਦ ਕਰੂ ਈਰਖਾ, ਭੇਟਾ ਹੋਊ ਕਾਲ ਦੀ। ਦੁਨੀਆ ਤੇ ਉਪਮਾ ਹੋ ਜੂ ਗੰਗਾ ਦੇ ਲਾਲ ਦੀ, ਬੋਲੇ ਉਹ ਬ੍ਰਹਮ ਗਿਆਨੀ।
ਮਾਤਾ ਜੀ ਤੁਹਾਡੇ ਸੇਵਾ, ਸੇਵਾ ਨੂੰ ਲੱਗੂ ਮੇਵਾ। ਮਾਤਾ ਜੀ ਤੁਹਾਡੀ ਸੇਵਾ, ਸੇਵਾ ਨੂੰ ਲੱਗੂ ਮੇਵਾ। ਸਤਿਗੁਰ ਮਹਾਬਲੀ ਹੋਵੇਗਾ, ਸੋਢੀ ਕੁਲ ਤਾਰੇਗਾ। ਮਾੜੇ ਨੂੰ ਜੀਵਨ ਬਖਸ਼ੂ, ਦੁਸ਼ਟਾਂ ਨੂੰ ਮਾਰੇਗਾ, ਹੋਵੇਗਾ ਬਲੀ ਸੂਰਮਾ।
ਅਰਸ਼ਾਂ ਚੋਂ ਫੁੱਲ ਵਰਨਗੇ, ਦੇਵਤੇ ਆਦਰਸ਼ ਕਰਨਗੇ, ਦਰਸ਼ਨ ਕਰ ਤਰੂ ਪਾਰਟੀ ਜੋਗੀ ਦੇ ਨਾਲ ਦੀ। ਦੁਨੀਆਂ ਤੇ ਉਪਮਾ ਹੋ ਜੂ ਗੰਗਾ ਦੇ ਲਾਲ ਦੀ। ਬੋਲੇ ਉਹ ਬ੍ਰਹਮ ਗਿਆਨੀ।